ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਜਿੰਦਾਬਾਦ। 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 ਪਵਨ ਠਾਕੁਰ ਜਿੰਦਾਬਾਦ। ਪਵਨ ਠਾਕੁਰ ਜਿੰਦਾਬਾਦ।
ਪ੍ਰਿਆ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਪਵਨ ਠਾਕੁਰ ਜਿੰਦਾਬਾਦ। ਪਵਨ ਠਾਕੁਰ ਜਿੰਦਾਬਾਦ। ਪ੍ਰਿਆ ਠਾਕੁਰ ਜਿੰਦਾਬਾਦ।
ਚਲੋ ਜੀ, ਬਹੁਤ ਬਹੁਤ ਵਧਾਈ ਹੈ ਜੀ।
ਬਹੁਤ ਬਹੁਤ ਵਧਾਈ। Thank you so much. ਆਓ ਬੈਠੋ।
ਸੇਵਾ ਵੀ ਕਰ ਰਹੇ ਸੀ ਪਰਿਵਾਰ ਦੀ।
ਪਹਿਲੇ ਤੇ ਮੈਂ ਆਮ ਆਦਮੀ ਪਾਰਟੀ ਤੇ ਆਪਣੇ ਸਤਿਕਾਰਯੋਗ ਐਮਐਲਏ ਮੈਡਮ ਜੀਵਨਜੋਤ ਕੌਰ ਜੀ ਦਾ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਮਿਹਨਤ, ਸਾਡੀ ਇਮਾਨਦਾਰੀ ਦੇਖਦੇ ਹੋਏ ਸਾਨੂੰ ਇਹ ਟਿਕਟ ਦਿੱਤੀ, ਤੇ ਮੈਂ ਪੂਰਾ ਭਰੋਸਾ ਦਿੰਦਾ ਆਪਣੇ ਜੀਵਨਜੋਤ ਮੈਡਮ ਨੂੰ ਤੇ ਆਪਣੀ ਪੂਰੀ ਆਮ ਆਦਮੀ ਪਾਰਟੀ ਨੂੰ ਕਿ ਇਹ ਪੂਰੀ ਮਿਹਨਤ ਲਾ ਕੇ ਤੇ ਵੱਡੇ ਮਾਰਜਨ ਨਾਲ ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ ਤੇ ਆਉਂਦੇ ਟਾਈਮ 'ਚ ਪਾਰਟੀ ਦੀ ਤੇ ਲੋਕਾਂ ਦੀ ਖੂਬ ਸੇਵਾ ਕਰਾਂਗੇ।
ਦੇਖਣ ਜਿਹੜੇ ਪਹਿਲੇ ਵੀ ਤੁਸੀਂ ਅਜੇ ਕੌਂਸਲਰ ਨਹੀਂ ਬਣੇ, ਪਹਿਲੇ ਵੀ ਤੁਸੀਂ ਇਲਾਕੇ ਦੀ ਬਹੁਤ ਸੇਵਾ ਕੀਤੀ ਹੈ। ਹੁਣ ਕਿਹੜੇ ਕਿਹੜੇ ਕੰਮ ਹੈਗੇ ਜਿਹੜੇ ਪੈਂਡਿੰਗ, ਉਹ ਤਾਂ ਪਹਿਲ ਦੇ ਆਧਾਰ ਤੇ ਤੁਹਾਡੇ ਵੱਲੋਂ ਕੀਤੇ ਜਾਣ?
ਸਾਡੇ ਪਹਿਲ ਦੇ ਆਧਾਰ ਤੇ ਜਿਹੜਾ ਸਭ ਤੋਂ ਪਹਿਲੇ ਕੰਮ ਹੈਗਾ ਕਿ ਸਾਡੇ ਇੱਥੇ ਜਿਵੇਂ ਗਰਮੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਬਿਜਲੀ ਸਮੱਸਿਆ ਆਉਂਦੀ ਕਿ ਰਾ- ਰਾਤੀ ਸਾਨੂੰ ਬਹੁਤ ਜ਼ਿਆਦਾ ਕਸ਼ਟ ਝੱਲਣਾ ਪੈਂਦਾ, ਕਿਉਂਕਿ ਮੈਂ ਵੀ ਰਾਤੀ ਦੋ ਦੋ ਵਜੇ ਤੱਕ ਲੋਕਾਂ ਦੇ ਫੋਨ ਸੁਣੇ ਕਿ ਭਾਜੀ ਇੱਥੇ ਲਾਈਟ ਨਹੀਂ ਗੀ। ਸਭ ਤੋਂ ਪਹਿਲੇ ਤਾਂ ਉਹ ਸਟਰਕਚਰ ਠੀਕ ਕਰਨ ਦਾ ਕੰਮ ਹੈਗਾ, ਤੇ ਬਾਕੀ ਐਮਐਲਏ ਮੈਡਮ ਜੀਵਨਜੋਤ ਨੇ ਤੇ ਬਹੁਤ ਸਾਰੇ ਵਿਕਾਸ ਕਾਰਜ ਅੱਗੇ ਕੀਤੇ ਨੇ ਤੇ ਅੱਗੇ ਚੱਲ ਵੀ ਰਹੇ ਨੇ, ਭਾਵੇਂ ਉਹ ਗਲੀਆਂ ਹੋਣ, ਸੜਕਾਂ ਹੋਣ, ਸੀਵਰ ਹੋਵੇ, ਤੇ ਬਾਕੀ ਜਿਹੜੀ ਕਮੀ ਪੇਸ਼ੀ ਰਹਿ ਜਾਏਗੀ ਉਹ ਅਗਲੇ ਪੰਜਾਂ ਸਾਲਾਂ 'ਚ ਪੂਰੀਆਂ ਕਰਾਂਗੇ ਆਪਾਂ।
ਪਰ ਲੋਕਾਂ ਨੇ ਅੱਜ ਵੀ ਜਦ ਬਤਾ ਕਿ ਅਹ, ਪਵਨ ਠਾਕੁਰ ਦੀ ਜਿੱਤ ਤੇ ਪੱਕੀ ਹੈ।
ਚਲੋ ਇਹ ਤਾਂ ਜਨਤਾ ਦਾ ਪਿਆਰ ਹੈ ਜੀ ਤੇ ਸਾਡੀ ਕੀਤੀ ਮਿਹਨਤ ਦਾ ਫਲ ਹੈ, ਤੇ ਐਮਐਲਏ ਮੈਡਮ ਜੋ ਜੀਵਨਜੋਤ ਜੀ ਤੇ ਸਾਡੀ ਪਾਰਟੀ ਦੇ ਜਿਹੜੇ ਕੀਤੇ ਹੋਏ ਕੰਮ, ਜਿਹੜੇ ਲੋਕਾਂ ਦੇ ਹਿੱਤਾਂ 'ਚ, ਭਾਵੇਂ ਬਿਜਲੀ ਫ੍ਰੀ ਹੋਵੇ, ਚਾਹੇ ਉਹ ਫ੍ਰੀ ਬੱਸ ਸੇਵਾ ਹੋਵੇ ਔਰ ਮਹਿਲਾਵਾਂ ਲਈ, ਤੇ ਜਾਂ ਜਿਹੜੇ ਹੋਰ ਵੀ ਸਮਾਜ ਪੱਖੀ ਜਿਹੜੇ ਚੰਗੇ ਕੰਮ ਨੇ ਉਹ ਪਾਰਟੀ ਨੇ ਕੀਤੇ ਨੇ ਮਾਨ ਸਾਹਿਬ ਵੱਲੋਂ, ਇਹ ਉਹਦਾ ਫ- ਹੈਗਾ ਜੀ ਫਲ।
ਕਿੰਨੀ ਵੱਡੀ ਲੀਡ ਤੋਂ ਜਿੱਤ ਪ੍ਰਾਪਤ ਹੋ ਸਕਦੀ?
ਜਿੰਨੀ ਵੱਡੀ, ਦੇਖੋ ਇਹ ਪਰਮਾਤਮਾ ਦੇ ਹੱਥ ਹੈ ਜੀ, ਤੁਹਾਡੀ ਮਿਹਨਤ ਕਰਨਾ ਸਾਡੇ ਹੱਥ ਹੈ, ਫਲ ਦੇਣਾ ਪਰਮਾਤਮਾ ਦੇ ਹੱਥ ਹੈ। ਬਾਕੀ ਸਾਡੀ ਇਹ ਟੀਮ, ਸਾਡੀ ਜਨਤਾ, ਸਾਡੇ ਜਿਹੜੇ ਜਿੰਨੇ ਵੀ ਸਾਡੇ ਸੱਜਣ ਇੱਥੇ ਬੈਠੇ ਨੇ, ਇਹਨਾਂ ਦੇ ਪਿਆਰ ਤੇ ਇਹਨਾਂ ਦੁਆਵਾਂ ਸਾਨੂੰ ਵੱਡੀ ਜਿੱਤ ਪ੍ਰਾਪਤ ਹੋਏਗੀ।
ਮੈਂ ਆਪਣਾ ਨਾਮ ਦੱਸ ਕੇ ਤੇ ਕੀ ਕਹਿਣਾ ਚਾਹੁੰਦੇ ਅੱਜ ਆਮ ਆਦਮੀ ਪਾਰਟੀ ਦੀ ਟਿਕਟ ਮਿਲੀ ਪਵਨ ਠਾਕੁਰ ਜੀ ਨੂੰ?
मेरा नाम प्रिया ठाकुर है और मैं आम आदमी पार्टी का धन्यवाद करती हूँ और साथ में ही हमारे जो मैम है, एमएलए मैम जीवन जोत जी का भी बहुत बहुत धन्यवाद करती हूँ कि उन्होंने हमें मौका दिया जनता की सेवा करने के लिए। जैसे मेरे हस्बैंड और हम लगे हुए थे दे उसकी सेवा करने जनता की, तो आगे भी हम इसी तरह से जनता की सेवा करते रहेंगे।
ਕੀ ਕਹਿਣਾ ਚਾਹੁੰਦੇ ਆ ਜੇ ਪਵਨ ਠਾਕੁਰ ਜੀ ਨੂੰ ਆਮ ਆਦਮੀ ਪਾਰਟੀ ਕੌਂਸਲ ਸੀਟ ਮਿਲੀ ਹੈ?
ਮੈਂ ਰਜੇਸ਼ ਕੱਕੜ, ਮੈਡਮ ਜੀਵਨ ਜੋਤ ਐਮ ਐਲ ਏ ਹਲਕਾ ਪੂਰਬੀ ਦਾ ਲੱਖ ਲੱਖ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਾਡੇ ਇਲਾਕੇ ਵਿੱਚ ਸੂਝਵਾਨ ਨੇਤਾ ਸ਼੍ਰੀ ਪਵਨ ਠਾਕੁਰ ਨੂੰ ਕੌਂਸਲਰ ਦੀ ਸੀਟ ਨਾਲ ਨਵਾਜਿਆ। ਇਹਨਾਂ ਨੇ ਕੌਂਸਲਰ ਨਾ ਹੁੰਦੇ ਵੀ ਮੁਹੱਲੇ ਦਾ ਬਹੁਤ ਵਿਕਾਸ ਕੀਤਾ ਅਤੇ ਉਸ ਲਈ ਅਸੀਂ ਕੋਟੀ ਕੋਟੀ ਇਹਨਾਂ ਦਾ ਧੰਨਵਾਦ ਕਰਦੇ ਹਾਂ। ਹੁਣ ਸਾਨੂੰ ਪਤਾ ਕਿ ਸਾਡੀ ਵਾਰਡ ਕਾਫੀ ਪਿਛੜੀ ਹੋਈ ਹੈ ਅਤੇ ਸਾਨੂੰ ਹੰਡਰਡ ਪਰਸੈਂਟ ਯਕੀਨ ਹੈ ਕਿ ਕੌਂਸਲਰ ਸਾਹਿਬ ਬਣਨ ਤੋਂ ਬਾਅਦ ਪਵਨ ਠਾਕੁਰ ਜੀ ਸਾਡੀ ਵਾਰਡ ਦਾ ਪੂਰਾ ਸੁਧਾਰਨ ਕਰਨਗੇ ਮੈਡਮ ਜੀਵਨ ਜੋਤ ਦੇ ਕੋਰ ਨਾਲ, ਸਹਿਯੋਗ ਦੇ ਨਾਲ, ਅਤੇ ਅਸੀਂ ਪ੍ਰਿਆ ਠਾਕੁਰ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਤੁਰਾਂਗੇ ਅਤੇ ਉਹਨਾਂ ਨੂੰ ਹਰ ਪੱਖੋਂ ਜਿਤਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਇਸ ਤੁਹਾਨੂੰ ਅਸੀਂ ਇਹ ਗਰੰਟੀ ਦਿੰਦੇ ਹਾਂ ਕਿ ਇਹ ਡਿਸਟ੍ਰਿਕਟ ਦੀ ਸਭ ਤੋਂ ਹਾਈ ਮਾਰਜਨ ਵਾਲੀ ਸੀਟ ਬਣੇਗੀ।
ਕਿਹੜੇ ਕਿਹੜੇ ਕੰਮ ਹੈਗੇ? ਪਹਿਲੇ ਵੀ ਕਾਫੀ ਦੇਰ ਵੇਖਣ 'ਚ
ਪਹਿਲਾਂ ਜੀ ਇਹ ਵਿਕਾ ਇਹ ਵਾਰਡ ਕਾਫੀ ਪਿਛੜੀ ਹੋਈ ਹੈ, ਕਿਉਂਕਿ ਆਪ ਪਾਰਟੀ ਬਹੁਤ ਥੋੜ੍ਹੀ ਦੇਰ ਪਹਿਲਾਂ ਹੀ ਆਈ ਹੈ। ਵਾਰਡ 'ਚ ਸੀਵਰੇਜ ਦੇ, ਇਲੈਕਟ੍ਰੀਸਿਟੀ ਦੇ ਕੰਮ ਹੋਣ ਵਾਲੇ ਹੈ। ਕਾਫੀ ਹੱਦ ਤੱਕ ਪਵਨ ਠਾਕੁਰ ਜੀ ਨੇ ਕੌਂਸਲਰ ਨਾ ਹੁੰਦੇ ਵੀ ਇਹ ਕੰਮ ਕਰਵਾਏ ਹੈ, ਲੇਕਿਨ ਹਾਲੇ ਵੀ ਵਾਰਡ 'ਚ ਸੀਵਰੇਜ ਪੈਣ ਵਾਲੇ ਹੈ, ਕਈ ਤਰ੍ਹਾਂ ਦੇ ਕੰਮ ਵਾਰਡ 'ਚ ਪੈਂਡਿੰਗ ਹੈ, ਸ਼ਗਨ ਸਕੀਮ ਪੈਂਡਿੰਗ ਹੈ ਕਈ ਤਰ੍ਹਾਂ ਦੇ। ਸਾਨੂੰ ਹੰਡਰਡ ਪਰਸੈਂਟ ਯਕੀਨ ਹੈ ਕਿ ਕੌਂਸਲਰ ਸਾਹਿਬ ਆਪਣੀ ਸੂਝ-ਬੂਝ ਨਾਲ ਇਹ ਸਾਰੇ ਕੰਮ ਨੇਪਰੇ ਚਾੜਨਗੇ।
ਭਾਈ, ਕੀ ਕਹਿਣਾ ਚਾਹੁੰਦੇ ਹੋ ਪਵਨ ਠਾਕੁਰ ਜੀ, ਜੋ ਕਿ ਕਾਫੀ ਲੰਬੇ ਸਮੇਂ ਤੋਂ ਤੁਸੀਂ ਵੀ ਉਹਨਾਂ ਦੇ ਨਾਲ ਸੀ, ਅੱਜ ਉਹਨਾਂ ਨੂੰ ਆਮ ਆਦਮੀ ਪਾਰਟੀ ਤੋਂ ਕੌਂਸਲਰ ਦੀ ਟਿਕਟ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਜੀ, ਪਵਨ ਠਾਕੁਰ ਜੀ ਨੂੰ ਵਾਰਡ ਨੰਬਰ ਪੱਚੀ ਤੋਂ ਕੌਂਸਲਰ ਸੀਟ ਮਿਲੀ ਹੈ। ਇਹ ਇੱਕ ਬਹੁਤ ਇੰਟਰਸਟਿੰਗ ਸੀਟ ਹੈ, ਜਿਹੜਾ ਕਿ ਮੈਂ ਪਹਿਲੀ ਵਾਰੀ ਸਾਰੇ ਇਲਾਕਾ ਨਿਵਾਸੀ ਦੇਖ ਰਹੇ ਨੇ, ਜਿਹਦੇ ਵਿੱਚ ਸਾਨੂੰ ਬੀਜੇਪੀ ਲੋਕ ਵੀ ਸਮਰਥਨ ਕਰ ਰਹੇ ਨੇ, ਕਾਂਗਰਸ ਵੀ ਸਮਰਥਨ ਕਰ ਰਹੀ ਹੈ ਔਰ ਕਾਂਗਰਸ ਵੀ ਸਮਰਥਨ ਕਰ ਰਹੇ ਨੇ, ਔਰ ਇੱਕ ਇੱਕ ਬਿਲਕੁਲ ਕਲੀਨ ਸਵੀਪ ਆਪਾਂ ਜਿਹਨੂੰ ਕਹਿ ਦਿੰਦੇ ਹਾਂ, ਵਨ ਸਾਈਡ ਸੀਟ ਕਰ ਦਿੱਤੀ ਹੈ ਜਨਤਾ ਨੇ, ਜਨਤਾ ਦੇ ਪਿਆਰ ਨਾਲ। ਉਹ ਸਿਰਫ ਇਹੀ ਕਹਿੰਦੇ ਪਏ ਨੇ, ਅਬ ਵੋਟ ਪਾਵਾਂਗੇ, ਸਿਰਫ ਪਵਨ ਠਾਕੁਰ ਨੂੰ ਪਾਵਾਂਗੇ ਵੋਟ ਅਸੀਂ। ਇਹ ਬਹੁਤ ਹੀ ਵੱਡੀ ਗੱਲ ਹੁੰਦੀ ਹੈ ਇੱਕ ਇਮਾਨਦਾਰ ਦੇ ਲਈ, ਇੱਕ ਇਮਾਨਦਾਰੀ ਹੈ, ਸ਼ਰੀਫੀ ਇਹਨਾਂ ਦੇ ਵਿੱਚ ਹੈ ਉਹ ਹੈ, ਇਸ ਕਰਕੇ ਇਹਨਾਂ ਨੂੰ ਇਹ ਉਤਸ਼ਾਹ ਮਿਲ ਰਿਹਾ ਹੈ ਲੋਕਾਂ ਵੱਲੋਂ।
ਕਾਫੀ ਦੇਰ ਪਹਿਲੇ ਵੀ ਅਸੀਂ ਦੇਖਣ 'ਚ ਆ ਰਹੇ ਹਮੇਸ਼ਾ ਲੋਕਾਂ ਦੀ ਸੇਵਾ ਦੇ ਵਿੱਚ ਸਰ, ਹੁਣ ਕਿਹੜੇ ਕਿਹੜੇ ਕੰਮ ਹੈਗੇ ਜਿਹਨਾਂ ਨੂੰ ਜਲਦ ਕੀਤੇ ਜਾਣ?
ਕੁਛ ਬਿਜਲੀ ਦੇ ਥੋੜ੍ਹੇ ਬਹੁਤੇ ਕੰਮ ਹਨ, ਕੁਛ ਸੀਵਰੇਜ ਸਮੱਸਿਆਵਾਂ ਥੋੜ੍ਹੀ ਬਹੁਤੀ ਰਹਿ ਗਈਆਂ ਹਨ, ਉਹ ਜਲਦ ਤੋਂ ਜਲਦ ਇਹ ਕੰਮ ਪੂਰੇ ਹੋ ਜਾਣਗੇ।
ਅੱਜ ਲੋਕਾਂ ਵੱਲੋਂ ਪਹਿਲੇ ਅਜੇ ਅੱਜ ਸੀਟ ਅਨਾਉਂਸ ਲੋਕਾਂ ਵੱਲੋਂ ਪਹਿਲੇ ਫਤਵਾ ਦਿੱਤਾ ਗਿਆ ਕਿ ਪਵਨ ਠਾਕੁਰ ਨੂੰ ਵੱਡੀ ਲੀਡ ਤੋਂ ਉੱਪਰ ਜਿੱਤ ਪ੍ਰਾਪਤ।
ਇਹ ਸਾਨੂੰ ਤੇ ਜਦੋਂ ਸੀਟ ਅਨਾਉਂਸ ਵੀ ਨਹੀਂ ਸੀ ਇਹਦੇ, ਉਦੋਂ ਤੋਂ ਪਹਿਲੇ ਸਾਨੂੰ ਵਧਾਈਆਂ ਦੇ ਫੋਨ ਆਉਣ ਲੱਗ ਪਏ ਸੀਗੇ, ਪਵਨ ਠਾਕੁਰ ਜੀ, ਤੁਸੀਂ ਜਿ- ਜਿੱਥੋਂ ਮਰਜ਼ੀ ਭਾਵੇਂ ਖਲਵੋ, ਜੇ ਤੁਹਾਡੀ ਪੱਕੀ ਹੈਗੀ। ਤੇ ਲੋਕੀ ਇਸ ਤਰ੍ਹਾਂ ਕਹਿੰਦੇ ਕਹਿੰਦੇ ਪਏ ਸੀ, ਅੱਜ ਵੀ ਸਾਡੇ ਭਰਾ ਹੀ ਬੀਜੇਪੀ ਵੱਲੋਂ ਆਏ ਨੇ, ਕਾਂਗਰਸ ਵੱਲੋਂ ਆਏ ਨੇ, ਆਪਣੇ ਭਾਈ ਅਕਾਲੀ ਦਲ ਤੋਂ ਆਏ ਨੇ ਸਾਰੇ ਜਾਣੇ, ਤੇ ਕਹਿੰਦੇ ਸਭ ਵਧਾ- ਵਧਾਈਆਂ ਐਡਵਾਂਸ ਸਾਨੂੰ ਵਧਾਈਆਂ ਮਿਲਦੀਆਂ ਪਈਆਂ ਨੇ।
ਨਾਮ ਦੱਸ ਕੇ ਕੀ ਕਹਿਣਾ ਚਾਹੁੰਦੇ ਆ ਜੀ, ਪਵਨ ਠਾਕੁਰ ਜੀ ਨੂੰ ਕੌਂਸਲ ਦੀ ਸੀਟ ਮਿਲੀ ਹੈ, ਤੁਸੀਂ ਵਧਾਈ ਦੇਣ ਪਹੁੰਚੇ, ਕੀ ਕਹਿਣਾ?
ਮੇਰਾ ਨਾਮ ਅਸ਼ਵਨੀ ਸ਼ਰਮਾ। ਮੈਂ ਇਹੋ ਕਹਾਂਗਾ ਇਲਾਕਾ ਨਿਵਾਸੀਆਂ ਨੂੰ ਕਿ ਸਾਡੇ ਆਮ ਆਦਮੀ ਪਾਰਟੀ ਦੀ ਸੀਟ ਪਵਨ ਠਾਕੁਰ ਜੀ, ਉਹਨਾਂ ਦੀ ਮਿਸਿਸ ਪ੍ਰਿਆ ਠਾਕੁਰ ਜੀ ਨੂੰ ਮਿਲੀ ਹੈ। ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪਾ ਕੇ ਤੁਸੀਂ ਜਿਤਾਉਣਾ ਹੈ ਅਤੇ ਬਾਕੀ ਜਿਹੜੇ ਵਿਕਾਸ ਦੇ ਕੰਮ ਜਿਹੜੇ ਰੁਕੇ ਪਏ ਹੈ ਇਲਾਕੇ ਦੇ ਅਤੇ ਜਿਹੜੇ ਹੋ ਚੁੱਕੇ ਹੈ, ਉਹ ਪੂਰੇ ਤਰ੍ਹਾਂ ਸੰਪੂਰਨ ਹੋਣ।
ਸਰ, ਆਪਣਾ ਦਾ- ਨਾਮ ਦੱਸ ਕੇ ਕੀ ਕਹਿਣਾ ਚਾਹੁੰਦਾ ਜੀ, ਪਵਨ ਠਾਕੁਰ ਜੀ ਨੂੰ ਵਧਾਈ ਦੇਣ ਪਹੁੰਚੇ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਹਿਮਾਂਸ਼ੂ ਪੁਰੀ ਹੈ ਜੀ। ਮੈਂ ਪਵਨ ਠਾਕੁਰ ਜੀ ਨੂੰ ਵਧਾਈ ਦੇਣ ਆਇਆ ਕਿਉਂਕਿ ਇੱਕ ਬਹੁਤ ਨੇਕ ਦਿਲ ਇਨਸਾਨ ਨੇ, ਸਭ ਦਾ ਸਾਥ ਦਿੰਦੇ ਨੇ ਦਿਨ ਰਾਤ। ਭਾਵੇਂ ਮੈਂ ਅੱਧੀ ਰਾਤ ਵੀ ਫੋਨ ਕਰਦਾ, ਉਸੇ ਵੇਲੇ ਮੇਰੇ ਘਰ ਦੇ ਬਾਹਰ ਆ ਕੇ ਖੜ੍ਹੇ ਹੋ ਜਾਂਦੇ ਨੇ ਅਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਇਹਨਾਂ ਨੂੰ ਹੁਣ ਟਿਕਟ ਮਿਲੀ ਆ ਅਤੇ ਅਸੀਂ ਸਾਰੇ ਭਰਾ ਜਿੰਨਾ ਵੀ ਹੋਏਗਾ ਵੱਧ ਤੋਂ ਵੱਧ ਸਾਥ ਦੇਵਾਂਗੇ ਅਤੇ ਭਰਾ ਨੂੰ ਜਿੱਤ ਪ੍ਰਾਪਤ ਕਰਾਵਾਂਗੇ।
ਕਾਫੀ ਦੇਰ ਤੋਂ ਕੌਂਸਲਰ ਦੀ ਅੱਜ ਟਿਕਟ ਅਨਾਉਂਸ ਹੋਈ ਹੈ ਤੇ ਪਰ ਕਾਫੀ ਦੇਰ ਤੋਂ ਪਹਿਲੇ ਦੇਖਿਆ ਜਾ ਰਿਹਾ ਇਲਾਕੇ ਦੇ ਵਿੱਚ ਕਾਫੀ ਜਿਹੜੇ ਜਿਹੜੀ ਮੁਸ਼ਕਲਾਂ ਆਉਂਦੀਆਂ, ਪਹਿਲ ਦੇ ਆਧਾਰ ਤੇ ਇਹਨਾਂ ਵੱਲੋਂ ਕੰਮ ਕੀਤੇ, ਅਜੇ ਤੱਕ ਕੋਈ ਇਲਾਕੇ 'ਚ ਕਿਸੇ ਨੇ ਸਾਰ ਨਹੀਂ ਲਿੱਤੀ।
ਨਹੀਂ, ਦੇਖੋ ਜੀ, ਜਿਸ ਤਰ੍ਹਾਂ ਪਵਨ ਠਾਕੁਰ ਜੀ ਆ, ਇਹਨਾਂ ਨੇ ਤਾਂ ਬਹੁਤ ਵਾਰਡ 'ਚ ਕੰਮ ਕੀਤਾ, ਇਹਨਾਂ ਨੇ ਸਭ ਦਾ ਸਾਥ ਦਿੱਤਾ। ਤੁਸੀਂ ਇੱਧਰ ਭਾਰਤ ਨਗਰ ਜਾ ਕੇ ਪੁੱਛੋ, ਮੈਂ ਤੁਸੀਂ ਹਿਸਾਬ ਲਾਓ ਦੋ ਦੋ ਵਜੇ ਤੱਕ ਰਾਤ ਇੱਥੇ ਬਿਜਲੀ ਦਾ ਕੰਮ ਹੀ ਉਹ ਕਰਾਉਂਦੇ ਰਹੇ ਆ। ਜੇ ਲਾਈਟ ਜਾਂਦੀ ਸੀ, ਆਪਾਂ ਰਾਤੀ ਦੋ ਵਜੇ ਮੈਂ ਇਹਨਾਂ ਨੂੰ ਫੋਨ ਕਰਦਾ ਅਤੇ ਪੰਜ ਮਿੰਟ ਬਾਅਦ ਲਾਈਟ ਆ ਜਾਂਦੀ ਸੀ। ਮਤਲਬ ਕਿ ਇਸ ਬੰਦੇ ਨੇ ਕੰਮ ਕੀਤੇ ਆ ਅਤੇ ਇਸ ਕਰਕੇ ਇਹਨੂੰ ਇਹਦੀ ਮਿਹਨਤ ਦਾ ਮੁੱਲ ਮਿਲਿਆ ਟਿਕਟ ਦੇ ਰੂਪ 'ਚ।
ਹੋਰ ਲੋਕਾਂ ਨੇ ਕੋਈ ਕਿਸੇ ਨੇ ਕੋਈ ਇਲਾਕੇ ਦੀ ਸਾਰ ਨਹੀਂ ਲਿੱਤੀ, ਇਹਨਾਂ ਨੇ ਹਮੇਸ਼ਾ ਹੀ ਲੋਕਾਂ ਦੀ ਆਵਾਜ਼ ਬਣ
ਹਾਂ, ਬਿਲਕੁਲ ਜੀ, ਬਿਲਕੁਲ। ਹਮੇਸ਼ਾ ਹੀ ਬੰਦੇ ਨੇ ਹਰ ਇੱਕ ਮਤਲਬ ਗਰੀਬ ਬੰਦੇ ਦੀ ਵੀ ਬਾਂਹ ਫੜੀ ਆ, ਚੰਗੇ ਭਲੇ ਬੰਦੇ ਦਾ ਵੀ ਸਾਥ ਦਿੱਤਾ, ਹਮੇਸ਼ਾ ਹੀ ਦਿੱਤਾ ਬੰਦੇ ਨੇ।
ਟਿਕਟ ਅੱਜ ਅਨਾਉਂਸ ਹੋਣੀ, ਪਰ ਲੋਕਾਂ ਨੇ ਪਹਿਲੇ ਫਤਵਾ ਦੇ ਦਿੱਤਾ ਜਿੱਤ ਵੱਡੀ ਲੀਡ ਤੋਂ ਇਹਨੂੰ ਕਹਿੰਦੇ ਪਵਨ ਠਾਕੁਰ ਜੀ ਨੂੰ ਜਿੱਤ ਪ੍ਰਾਪਤ ਹੋਈ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਉਹਦੇ ਕੰਮ ਕੀਤੇ ਹੋਏ ਆ ਭਾਅ ਜੀ, ਇਸ ਕਰਕੇ ਉਹਨੂੰ ਜਿੱਤ ਮਿਲੇਗੀ। ਉਹਦੀ ਕੰਮ ਦੇ ਆਧਾਰ 'ਤੇ ਹੀ ਉਹਨੂੰ ਜਿੱਤ ਪ੍ਰਾਪਤ ਹੋਣੀ ਹੈ।
ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ?
ਮੇਰਾ ਨਾਮ ਵਿਨੋਦ ਪੁੰਜ ਹੈ ਔਰ ਮੈਂ ਪਿਛਲੇ ਬਾਰਾਂ ਸਾਲ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਸੇਵਾ ਕਰ ਰਿਹਾ ਪਬਲਿਕ ਦੀ, ਔਰ ਇਹ ਮੇਰੇ ਨਾਲ ਹੀ ਪਵਨ ਠਾਕੁਰ ਜੀ ਸੇਵਾ ਕਰ ਰਹੇ ਨੇ ਪਾਰਟੀ ਦੀ। ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਨੇ ਪੂਰੀ ਪਬਲਿਕ ਦੀ ਸੇਵਾ ਕੀਤੀ ਔਰ ਹਰ ਇੱਕ ਦੁੱਖ ਸੁੱਖ ਦੇ ਭਾਈਵਾਲ ਰਹੇ ਨੇ। ਪਬਲਿਕ ਦੇ ਵਿੱਚ ਇਹਨਾਂ ਦਾ ਜਿਹੜਾ ਰੁਤਬਾ ਬਹੁਤ ਵਧਿਆ, ਪਹਿਚਾਣ ਵਧੀ ਹੈ ਔਰ ਇਹਨਾਂ ਦੀ ਗੁੱਡਵਿਲ ਜਿਹੜੀ ਹੈ ਨਾ, ਉਹ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰ ਚੁੱਕੀ ਹੈ। ਮੈਨੂੰ ਯਕੀਨ ਹੈ ਕਿਸੇ ਨੂੰ ਡੋਰ ਟੂ ਡੋਰ ਜਾਣ ਦੀ ਵੀ ਲੋੜ ਨਹੀਂ। ਜਿਵੇਂ ਸਾਡੇ ਐਮ ਐਲ ਏ ਸਾਹਿਬ ਜਿੱਤੇ ਸੀਗੇ ਨਾ, ਇਸੇ ਤਰ੍ਹਾਂ ਵੋਟਾਂ ਇਹਨਾਂ ਨੂੰ ਵੀ ਪੈਣੀਆਂ ਔਰ ਉਸੇ ਤਰ੍ਹਾਂ ਹੀ ਇਹ ਜਿੱਤਣਗੇ। ਬਾਕੀ ਸਾਰਿਆਂ ਦੀ ਹੋ ਸਕਦਾ ਜ਼ਮਾਨਤ ਹੀ ਜ਼ਬਤ ਹੋ ਜਾਵੇ। ਇਹ ਮੈਨੂੰ ਪੂਰਾ ਭਰੋਸਾ ਵਾ, ਪੂਰੀ ਮਿਹਨਤ ਕੀਤੀ ਹੈ ਔਰ ਉਸ ਮਿਹਨਤ ਦਾ ਫਲ ਇੱਥੇ ਸਾਨੂੰ ਜ਼ਰੂਰ ਮਿਲੇਗਾ।
ਅੱਜ ਸੀਟ ਅਨਾਉਂਸ ਹੋਣੀ, ਲੋਕਾਂ ਨੇ ਅੱਜ ਹੀ ਫਤਵਾ ਦੇ ਦਿੱਤਾ ਕਿ ਵੱਡੀ ਲੀਡ ਤੋਂ ਜਿੱਤ ਪ੍ਰਾਪਤ ਹੋਏਗੀ ਪਵਨ ਠਾਕੁਰ।
ਪੱਕੀ ਜਿੱਤ ਹੈ ਜੀ, ਪੱਕੀ ਜਿੱਤ ਹੈ। ਇਹਨੂੰ ਕੋਈ ਮਾਈ ਦਾ ਚੈਲੰਜ ਲਾ ਕਰ ਹੀ ਨਹੀਂ ਸਕਦਾ, ਕੋਈ ਮਾਈ ਦਾ ਲਾਲ ਇਹਨੂੰ ਕੋਈ ਨਹੀਂ ਰੋਕ ਸਕਦਾ। ਇਹ ਬਾਕੀਆਂ ਨੂੰ ਫਿਕਰ ਹੋਏਗਾ, ਸਾਨੂੰ ਕੋਈ ਟੈਨਸ਼ਨ ਨਹੀਂ। ਟੈਨਸ਼ਨ ਤਾਂ ਉਹਨਾਂ ਨੂੰ ਹੈ ਜਿਨ੍ਹਾਂ ਦੇ ਅਗੇਂਸਟ ਇਹ ਪ੍ਰਿਆ ਠਾਕੁਰ ਨੂੰ ਟਿਕਟ ਦਿੱਤੀ ਹੈ, ਉਹ ਬੰਦਿਆਂ ਨੂੰ ਟੈਨਸ਼ਨ ਹੋਈ ਦੀ ਹੈ। ਇਹਨਾਂ ਨੂੰ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ। ਅਸੀਂ ਖੁਸ਼ ਹਾਂ ਕਿ ਸਾਨੂੰ ਮਿਹਨਤ ਨਹੀਂ ਕਰਨੀ ਪਈ, ਸਾਡੀ ਸੀਟ ਸਾਡੀ ਜਿੱਤੀ ਹੋਈ ਹੈ।
ਵਰਕਰਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ?
ਉਹ ਤੇ ਅਸੀਂ ਬਿਆਨ ਨਹੀਂ ਕਰ ਸਕਦੇ। ਇਹ ਵਰਕਰਾਂ ਦੀਆਂ ਤੁਸੀਂ ਚਿਹਰੇ ਜਦੋਂ ਆਪ ਹੀ ਸ਼ੂਟ ਕਰਕੇ ਵੇਖ ਲਓ, ਤੁਹਾਨੂੰ ਪਤਾ ਲੱਗ ਜਾਏਗਾ। ਹਰ ਚਿਹਰੇ ਦੇ ਉੱਤੇ ਤੁਹਾਨੂੰ ਖੁਸ਼ੀ ਨਜ਼ਰ ਆਏਗੀ। ਕੋਈ ਐਸਾ ਚਿਹਰਾ ਨਹੀਂ ਹੋਏਗਾ ਜਿਹੜਾ ਤੁਹਾਨੂੰ ਖੁਸ਼ ਨਾ ਨਜ਼ਰ ਆਉਂਦਾ ਹੋਵੇ।
ਜੀ ਨੂੰ ਵਾਰਡ ਕੌਂਸਲਰ ਸੀਟ ਮਿਲੀ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਸ਼ਾਲ ਰਾਣਾ ਹੈਗਾ ਅਤੇ ਮੈਂ ਵਾਰਡ ਨੰਬਰ ਟਵੰਟੀ ਸੈਵਨ ਦਾ ਵਾਸੀ ਹਾਂ ਅਤੇ ਆਪਣੇ ਪਵਨ ਭਾਜੀ ਨੂੰ ਟਿਕਟ ਮਿਲੀ ਆ। ਬੜੀ ਮਿਹਨਤ ਕੀਤੀ ਇਹਨਾਂ ਨੇ, ਪੰਜ ਸਾਲ ਤੋਂ ਤਾਂ ਕਰਦੇ ਪਏ, ਉਸ ਤੋਂ ਪਹਿਲਾਂ ਪਾਰਟੀ ਨਾਲ ਜੁੜੇ ਸੀਗੇ ਅਤੇ ਬਹੁਤ ਮਿਹਨਤ ਤੋਂ ਬਾਅਦ ਇੱਕ ਇੱਕ ਇਮਾਨਦਾਰ ਬੰਦੇ ਨੂੰ ਟਿਕਟ ਦਿੱਤੀ ਹੈ ਇਹਨਾਂ ਨੇ, ਇਹਨਾਂ ਦੀ ਵਾਈਫ ਨੂੰ ਮਿਲੀ ਹੈ ਟਿਕਟ ਅਤੇ ਆਪਾਂ ਇਹਨਾਂ ਨਾਲ ਹੀ ਆ ਜੀ, ਜਾਨ ਨਾਲ ਨਾਲ ਹੀ ਆ। ਜਿਹੜੀ ਆਪਣੇ ਕੋਲ ਇੱਕ ਵੋਟ ਦਾ ਅਧਿਕਾਰ ਹੈਗਾ, ਇੱਕ ਪ੍ਰੋਪਰ ਆਪਾਂ ਯੂਜ਼ ਕਰਕੇ ਵੋਟ ਦਾ ਅਤੇ ਆਪਣੇ ਵਾਰਡ ਨੂੰ ਵਧੀਆ ਬਣਾਈਏ ਕਿ ਇਹਨਾਂ ਦੀ ਮਿਹਨਤ ਜਿਹੜੀ ਕਾਮਯਾਬ, ਇਹਨਾਂ ਨੇ ਬਿਨਾਂ ਪਾਵਰ ਤੋਂ, ਬਿਨਾਂ ਕਿਸੇ ਅਹੁਦੇ ਤੋਂ ਰਹਿ ਕੇ ਕੀਤੀ ਇਹਨਾਂ ਨੇ ਸਾਰੇ ਵਾਰਡ ਦੀ ਹੈਲਪ ਅਤੇ ਖੜੋਤੇ ਸਾਰੇ ਹਰ ਬੰਦੇ ਨਾਲ, ਇਕੱਲੇ ਇਕੱਲੇ ਬੰਦੇ ਨਾਲ, ਵਿਜੇ ਨਗਰ, ਭਾਰਤ ਨਗਰ। ਅਤੇ ਹੁਣ ਜਦੋਂ ਇਹ ਇੱਕ ਇੱਕ ਵਾਰੀ ਇਹਨਾਂ ਨੂੰ ਅਥੋਰਟੀ ਆਏਗੀ ਅਤੇ ਇਹ ਹੋਰ ਵੀ ਕੰਮ ਵਧੀਆ ਕਰਨਗੇ ਅਤੇ ਇਹ ਆਪਾਂ ਉਮੀਦ ਨਹੀਂ ਹੈਗੀ, ਸਾਡੇ ਕੋਲ ਯਕੀਨ ਹੈਗਾ ਕਿ ਇਹ ਇਹੋ ਜਿਹੇ ਕੰਮ ਕਰਨਗੇ ਕਿ ਹੋਰ ਕਿਸੇ ਕੌਂਸਲਰ ਨੇ ਇੱਥੇ ਨਹੀਂ ਕੀਤਾ ਹੋਣਾ ਇਸ ਵਾਰਡ 'ਚ। ਅਤੇ ਆਪਣਾ ਤਾਂ ਪੂਰਾ ਸਾਥ ਇਹਨਾਂ ਨੂੰ ਹੈਗਾ ਅਤੇ ਮੈਂ ਸਾਰਿਆਂ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਕਿ ਸਾਡਾ ਆਪਣਾ ਜਿਹੜਾ ਕੀਮਤੀ ਵੋਟ ਹੈ ਉਹ ਭਾਜੀ ਨੂੰ ਦੇਣ, ਤਾਂ ਕਿ ਆਪਾਂ ਇਸ ਵਾਰਡ ਨੂੰ ਇਹੋ ਜਿਹਾ ਬਣਾਈਏ ਕਿ ਲੋਕ ਮਿਸਾਲ ਦੇਣ ਕਿ ਇਹੋ ਜਿਹਾ ਵਾਰਡ, ਹਰ ਵਾਰਡ ਜਿਹੜਾ ਹੈਗਾ ਉਹ ਇਹੋ ਜਿਹਾ ਹੋ ਜੇ ਅਗਲੇ ਆਉਣ ਵਾਲੇ ਪੰਜ ਸਾਲਾਂ 'ਚ। ਧੰਨਵਾਦ ਜੀ, ਧੰਨਵਾਦ।